ਇਹ ਸੂਟ ਵੀ ਸਵੇਰੇ ਪਹੁੰਚਦਾ ਕਰਨਾ, ਉਹ ਤੁਹਾਡੇ ਤੁਸੀਂ ਲੈ ਕੇ ਜਾਓਗੇ ਉਹ ਸੂਟ ਤੇ ਇਹ ਸੂਟ, ਠੀਕ ਹੈ। ਉਹ ਜਿਹੜਾ ਗ੍ਰੀਨ ਸੂਟ ਪੈਕ ਹੋ ਗਿਆ ਉਹ ਵਾਲਾ ਗੱਦੀ ਵਾਲਾ ਤੇ ਇਹ ਸੂਟ ਵੀ ਸਵੇਰੇ ਜਾਣਾ, ਆਹ ਸੂਟ ਵੀ ਸਵੇਰੇ ਜਾਣਾ, ਆਹ ਸੂਟ ਵੀ ਸਵੇਰੇ ਜਾਣਾ, ਉਹ ਸੂਟ ਲਹਿੰਗੇ ਵਾਲਾ ਵੀ ਜਾਣਾ। ਮੈਂ ਇੱਕ ਇੱਕ ਕਰਕੇ ਸਾਰੇ ਪੈਕ ਕਰ ਦਿੰਦੀ ਹਾਂ ਨਾ। ਇਹ ਅਲੱਗ ਜਗ੍ਹਾ ਤੇ ਜਾਣਾ, ਬਠਿੰਡੇ ਸਾਈਡ ਇਹ ਜਾਣਾਗਾ। ਤੁਹਾਡਾ ਕਿਹੜਾ ਸੀ ਉਹ? ਨਾਨਕ ਮੱਤਾ ਨਾ?
ਡੇਰਾ ਬਾਬਾ ਨਾਨਕ।
ਉਹ ਸੌਰੀ, ਡੇਰਾ ਬਾਬਾ ਨਾਨਕ, ਭੁੱਲ ਜਾਂਦੀ ਹਾਂ ਮੈਂ। ਮੈਂ ਨਾਨਕ ਮੱਤਾ ਕਰ ਦਿੰਦੀ ਹਾਂ ਕਈ ਵਾਰ ਤਾਂ।
ਨਾਨਕ ਮੱਤਾ ਇੱਧਰ ਥੋੜ੍ਹਾ।
ਆਹ ਕਿਹੜੇ ਪਿੰਡ ਜਾਣਾ? ਸ਼ਾਹ
ਇਹ ਜਖੇਪਲ।
ਅੱਛਾ ਜਖੇਪਲ। ਮੈਨੂੰ ਐਂ ਲੱਗਦਾ ਕੱਲ ਨੂੰ ਮੇਰੀ ਡਿਊਟੀ ਨਾ ਲਾਓ ਬੱਸ ਤੇ ਲਾਉਣ ਵਾਲੀ। ਜਿਹੜਾ ਜਖੇਪਲ ਨੂੰ ਜਾਣਾ ਜਾੜ ਨੂੰ ਨਾ ਚੜਦਾ, ਜਿਹੜਾ ਛਾੜ ਨੂੰ ਜਾਣਾ ਉਹ ਜਖੇਪਲ ਨੂੰ ਨਾ ਬਸ ਭੇਜ। ਇਹ ਸੂਟ ਜਾਊਗਾ ਸਾਡਾ ਬੱਸ ਤੇ ਇੱਕ ਘੰਟੇ ਦੇ ਵਿੱਚ। ਫਰੰਟ ਤੇ ਆ ਕੇ ਲੋ ਆਪਣੇ ਕਸਟਮਰ ਆ ਕੇ ਲਈ ਜਾਣਗੇ। ਲੋ ਜੀ, ਬਹੁਤ ਸੋਹਣੀ ਲੁੱਕ ਚ ਜਿਹੜੀ ਕਿ ਵੀਡੀਓ ਦੇ ਵਿੱਚ ਚੱਲੂਗੀ, ਪਹਿਲਾਂ ਵੀਡੀਓ ਨੂੰ ਵੇਖ ਲਓ। ਸੇਮ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਆਪਣੇ ਕੋਲ। ਆਹ ਵਾਲਾ ਸੂਟ ਹੈ, ਕਲਰ ਕੰਟਰਾਸਟ ਸੇਮ ਆਪਾਂ ਨੇ ਲਾਇਆਗਾ। ਬਹੁਤ ਹੀ ਪ੍ਰੀਟੀ ਬਣਿਆਗਾ ਸੂਟ ਤੇ ਲੁੱਕ ਚੈੱਕ ਕਰ ਲਓ ਜੀ ਸੂਟ ਦੀ। ਆ ਲਓ ਜੀ, ਸ਼ਰਟ ਦੀ ਲੁੱਕ ਤੁਸੀਂ ਵੇਖ ਲਵੋ, ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆਗਾ। ਤੇ ਨਾਲ ਹੀ ਆਪਾਂ ਦਿਖਾਉਣਾ ਤੁਹਾਨੂੰ ਸਲਵਾਰ ਦੀ ਲੁੱਕ। ਆ ਲਓ, ਸਲਵਾਰ ਦਾ ਕੰਮ ਵੀ ਤੁਸੀਂ ਵੇਖ ਲਓ। ਕੰਟਰਾਸਟ ਪਰਸਨਲੀ ਮੈਨੂੰ ਤਾਂ ਬਹੁਤ ਪਿਆਰਾ ਲੱਗਿਆ, ਬਹੁਤ ਸੋਹਣਾ ਕੰਟਰਾਸਟ ਹੈ, ਹੌਟ ਪਿੰਕ ਦੇ ਨਾਲ ਲਾਈਟ ਸੀ ਗ੍ਰੀਨ। ਆ ਲਓ ਜੀ, ਲੁੱਕ ਦੇਖ ਲਓ ਤੁਸੀਂ ਸਲਵਾਰ ਦੀ ਕਿੰਨੀ ਸੋਹਣੀ ਆ ਤੇ ਸ਼ਰਟ ਦੀ ਲੁੱਕ ਵੀ ਬਹੁਤ ਪਿਆਰੀ ਆ। ਬਹੁਤ ਸੋਹਣਾ ਵਰਕ ਹੋਇਆਗਾ ਸਲਵਾਰ ਦੇ ਪੌਂਚਿਆਂ ਦਾ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ 'ਚ ਰੈਡੀ ਹੋਇਆ ਸੂਟ ਤੇ ਕੰਟਰਾਸਟ ਵੀ ਬਹੁਤ ਪਿਆਰਾ ਗਾ। ਆ ਲਓ ਜੀ, ਦੁਪੱਟੇ ਦੀ ਲੁੱਕ ਚੈੱਕ ਕਰ ਲਵੋ, ਦੁਪੱਟਾ ਬਹੁਤ ਸੋਹਣਾ ਗਾ। ਲਓ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਬੂਟੀ ਵੀ ਬਣੀ ਆ, ਪੂਰੇ ਚ ਜਾਲ ਵੀ ਬਣਿਆ ਗਾ। ਫਰੰਟ ਤੇ ਆਪਾਂ ਨੇ ਇਹ ਵਾਲੀ ਬਹੁਤ ਸੋਹਣੀ ਲੇਸ ਲਗਾਈ ਹੈਗੀ, ਜਿਹੜੀ ਕਿ ਤੁਸੀਂ ਵੇਖ ਸਕਦੇ ਹੋਗੇ। ਤੇ ਅੱਜ ਕੱਲ ਜਿਹੜੀ ਚੰਪਾ ਲੇਸ ਆ ਜਾਂ ਫੁੱਲ ਝੜੀ ਆ, ਉਹ ਗੁੰਝਲਾਂ ਜਿਹੀ ਵਾਲੀ, ਉਹ ਲੇਸਾਂ ਦਾ, ਉਹ ਗੋਟਿਆਂ ਦਾ ਟ੍ਰੈਂਡ ਆ ਜਿਹੜਾ ਉਹ ਘਟ ਚੁੱਕਿਆ ਹੈਗਾ। ਆਪਾਂ ਨੇ ਡਿਫਰੈਂਟ ਲਾਈਆਂ ਨੇ ਤੇ ਵਰਕ ਤੁਸੀਂ ਚੈੱਕ ਕਰ ਲਵੋ ਸ਼ਰਟ ਦੀ ਲੁੱਕ ਦਾ। ਸੇਮ ਵੀਡੀਓ ਵਾਲਾ ਬਣਾਇਆ ਗਾ, ਸੇਮ ਡਿਜ਼ਾਈਨ, ਸੇਮ ਕੰਟਰਾਸਟ। ਤੁਹਾਨੂੰ ਕੰਟਰਾਸਟ ਕਿੱਦਾਂ ਲੱਗਿਆ? ਸਾਨੂੰ ਬਹੁਤ ਸੋਹਣਾ ਲੱਗਿਆ। ਤੇ ਗਲੇ ਦਾ ਕੰਮ ਵੀ ਤੁਸੀਂ ਵੇਖ ਲਓ, ਬਹੁਤ ਸੋਹਣਾ ਹੋਇਆਗਾ, ਵਿੱਚ ਬੂਟੀ ਬਹੁਤ ਸੋਹਣੀ ਆ ਤੇ ਬਾਜੂ ਦਾ ਕੰਮ ਵੀ ਬਹੁਤ ਪਿਆਰਾ ਗਾ।
ਚੌਕਾਂ ਦਾ ਕੰਮ ਦੇਖ ਲਓ, ਚੌਕ ਘੇਰਾ ਤੇ ਲੰਮੀ ਤੋਂ ਲੰਬੀ ਲਾਈਨ ਬਣੀ ਆ, ਬੰਦ ਬਿਲਕੁਲ ਹੀ ਬੰਦ ਹੈ। ਛੋਟੇ ਚਾਕ ਰੱਖਿਆ, ਫਿਨਿਸ਼ਿੰਗ ਪੱਟੀ ਲਗਾਈ ਆ ਆਪਾਂ ਨੇ। ਬੈਕ ਸਾਈਡ ਤੇ ਵੀ ਦੇਖ ਲਓ ਤੁਸੀਂ, ਇਹ ਵਾਲੇ ਚਾਕ ਨੇ। ਫਰੰਟ ਐਂਡ ਬੈਕ ਦੋਨੋਂ ਸਾਈਡ ਤੇ ਚੌਕ ਨੇ, ਘੇਰਾ ਗਾ। ਹਲੋ ਜੀ, ਬੈਕ ਸਾਈਡ ਤੋਂ ਤੁਸੀਂ ਵੇਖ ਲਵੋ, ਐਦਾਂ ਬਣਿਆ ਹੋਇਆ। ਫਰੰਟ ਦੇ ਉੱਪਰ ਜਿਹੜੀ ਕਿ ਬੂਟੀ ਬਣੀ ਹੋਈ ਹੈ। ਸੋਹਣਾ ਲੱਗਿਆ ਸੂਟ ਜ਼ਰੂਰ ਦੱਸਿਓ। ਨੈਕ ਲਾਈਨ ਤੁਸੀਂ ਚੈੱਕ ਕਰੋ, ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਹਦੇ ਵਿੱਚ ਆਪਣੇ ਆਹ ਵਾਲੀ ਜਿਹੜੀ ਦੇਖੋ ਪਰਲ ਲਗਾਏ ਆ, ਪਰਲ ਦੇ ਨਾਲ ਨਾਲ ਆਪਾਂ ਦਬਕੇ ਦਾ ਕੰਮ ਕੀਤਾ। ਬਹੁਤ ਸੋਹਣਾ ਲੱਗਦਾ ਵਰਕ, ਗਲੇ ਦਾ ਡਿਜ਼ਾਈਨ ਬਹੁਤ ਸੋਹਣਾ ਗਾ ਤੇ ਨਾਲ ਹੀ ਆਪਾਂ ਨੇ ਜਿਹੜਾ ਦਬਕੇ ਦਾ ਕੰਮ ਵੀ ਕੀਤਾ ਗਾ। ਤੇ ਸੂਟ ਦੀ ਲੁੱਕ ਬਹੁਤ ਸੋਹਣੀ ਲੱਗਦੀ ਆ, ਕੰਟਰਾਸਟ ਵੀ ਬਹੁਤ ਪਿਆਰਾ ਲੱਗ ਰਿਹਾ। ਇਹਨੂੰ ਆਪਾਂ ਨੇ ਮਜ਼ੰਟਾ ਨਾਲ, ਲਾਈਟ ਸੀ ਗ੍ਰੀਨ ਨੂੰ ਮਜ਼ੰਟਾ ਦੇ ਨਾਲ ਆਪਾਂ ਨੇ ਕੰਬੀਨੇਸ਼ਨ ਕੀਤਾ, ਕੰਟਰਾਸਟ ਕੀਤਾ, ਹੌਟ ਪਿੰਕ ਨਾਲ ਲਾਈਟ ਸੀ ਗ੍ਰੀਨ। ਤੇ ਦੁਪੱਟਾ ਵੀ ਬਹੁਤ ਪਿਆਰਾ ਬਣਿਆਗਾ। ਤੁਸੀਂ ਸੇਮ ਲੁੱਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ, ਤੁਸੀਂ ਕੰਟਰਾਸਟ ਵੀ ਚੇਂਜ ਕਰ ਸਕਦੇ ਹੋ। ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ Fateh Boutique Badrukhan ਵਾਲਿਆਂ ਨਾਲ। ਤੇ ਜੀ ਜੇ ਸਾਡਾ ਕੰਮ ਤੁਹਾਨੂੰ ਸੋਹਣਾ ਲੱਗਿਆ ਤਾਂ ਵੀਡੀਓ ਨੂੰ ਦੱਬ ਕੇ ਜੀ ਸ਼ੇਅਰ ਕਰ ਦਿਓ। Thank you.